ਭਾਰਤੀ ਮੂਲ ਦੀ ਬਹੱਤਰ ਸਾਲਾ ਅਮਰੀਕੀ ਨਾਗਰਿਕ ਰੁਪਿੰਦਰ ਕੌਰ ਪੰਧੇਰ ਦਾ ਲੁਧਿਆਣਾ ਦੇ ਕਿਲਾ ਰਾਏਪੁਰ ਪਿੰਡ ਵਿੱਚ ਕਥਿਤ ਤੌਰ ਤੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਹ ਅਮਰੀਕਾ ਦੇ ਸ਼ਹਿਰ ਸਿਆਟਲ ਤੋਂ ਪਚੱਤਰ ਸਾਲੇ ਵਿਅਕਤੀ ਨਾਲ ਵਿਆਹ ਕਰਵਾਉਣ ਲਈ ਕਿਲਾ ਰਾਏਪੁਰ ਆਈ ਸੀ। ਪੁਲਿਸ ਮੁਤਾਬਕ ਪੀੜਤ ਦੇ ਹੋਣ ਵਾਲੇ ਐਨਆਰਆਈ ਪਤੀ ਨੇ ਕਥਿਤ ਤੌਰ ਤੇ ਭਾੜੇ ਦੇ ਮੁਲਜ਼ਮਾਂ ਤੋਂ ਅਮਰੀਕੀ ਨਾਗਰਿਕ ਦਾ ਕਤਲ ਕਰਵਾਇਆ। ਪੁਲਿਸ ਨੇ ਕਿਲਾ ਰਾਏਪੁਰ ਦੇ ਮਾਲਾਪੱਟੀ ਦੇ ਰਹਿਣ ਵਾਲੇ ਸੁਖਜੀਤ ਸਿੰਘ ਸੋਨੂ ਨੂੰ ਕਥਿਤ ਤੌਰ ਤੇ ਰੁਪਿੰਦਰ ਕੌਰ ਦਾ ਕਤਲ ਕਰਨ ਤੇ ਉਸ ਦੀ ਲਾਸ਼ ਨੂੰ ਸਾੜਨ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਦੱਸਣਾ ਹੈ ਕਿ ਰੁਪਿੰਦਰ ਕੌਰ ਦੇ ਹੋਣ ਵਾਲੇ ਪਤੀ ਐਨਆਰਆਈ ਚਰਨਜੀਤ ਸਿੰਘ ਗਰੇਵਾਲ ਨੇ ਕਥਿਤ ਤੌਰ ਉੱਤੇ ਸੁਖਜੀਤ ਸਿੰਘ ਤੋਂ ਅਮਰੀਕੀ ਨਾਗਰਿਕ ਦਾ ਕਤਲ ਕਰਵਾਇਆ। ਮੁਲਜ਼ਮ ਚਰਨਜੀਤ ਸਿੰਘ ਗਰੇਵਾਲ ਇੰਗਲੈਂਡ ਵਿੱਚ ਰਹਿੰਦਾ ਹੈ, ਪਰ ਉਸ ਦਾ ਜਨਮ ਲੁਧਿਆਣੇ ਦੇ ਮਹਿਮਾ ਸਿੰਘ ਵਾਲਾ ਪਿੰਡ ਦਾ ਹੈ। ਪੁਲਿਸ ਨੇ ਚਰਨਜੀਤ ਨੂੰ ਕੇਸ ਵਿੱਚ ਨਾਮਜ਼ਦ ਕਰ ਲਿਆ। ਪੁਲਿਸ ਮੁਤਾਬਿਕ ਰੁਪਿੰਦਰ ਕੌਰ ਦੇ ਹੋਣ ਵਾਲੇ ਪਤੀ ਐਨਆਰਆਈ ਚਰਨਜੀਤ ਸਿੰਘ ਗਰੇਵਾਲ ਨੇ ਉਹਨਾਂ ਨੂੰ ਵਿਆਹ ਲਈ ਕਿਲਾ ਰਾਏਪੁਰ ਬੁਲਾਇਆ ਸੀ, ਜਿੱਥੇ ਜ਼ਿਕਰਯੋਗ ਹੈ ਕਿ ਰੁਪਿੰਦਰ ਦਾ ਪਹਿਲਾਂ ਦੋ ਵਾਰੀ ਤਲਾਕ ਹੋ ਚੁੱਕਿਆ ਹੈ। ਅਮਰੀਕੀ ਨਾਗਰਿਕ ਰੁਪਿੰਦਰ ਕੌਰ ਦੇ ਚਰਨਜੀਤ ਸਿੰਘ ਗਰੇਵਾਲ ਨਾਲ ਪ੍ਰੇਮ ਸੰਬੰਧ ਸਨ। ਰੁਪਿੰਦਰ ਚਰਨਜੀਤ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਚਰਨਜੀਤ ਵਿਆਹ ਤੋਂ ਮੁੱਕਰ ਰਿਹਾ ਸੀ। ਇਸ ਮਗਰੋਂ ਰੁਪਿੰਦਰ ਨੇ ਚਰਨਜੀਤ ਨੂੰ ਵਿਆਹ ਨਾ ਕਰਵਾਉਣ ਦੀ ਸੂਰਤ ਵਿੱਚ ਕਿਸੇ ਕੇਸ ਵਿੱਚ ਫਸਾਉਣ ਦੀ ਧਮਕੀ ਦਿੱਤੀ। ਧਮਕੀ ਮਿਲਣ ਮਗਰੋਂ ਚਰਨਜੀਤ ਨੇ ਰੁਪਿੰਦਰ ਦੇ ਕਥਿਤ ਕਤਲ ਦੀ ਸਾਜ਼ਿਸ਼ ਕੀਤੀ। ਉਸਨੇ ਵਿਆਹ ਦੇ ਬਹਾਨੇ ਰੁਪਿੰਦਰ ਨੂੰ ਕਿਲਾ ਰਾਏਪੁਰ ਬੁਲਾਇਆ ਤੇ ਸੁਖਜੀਤ ਤੋਂ ਕਤਲ ਕਰਵਾਇਆ। ਤਸਵੀਰਾਂ 'ਚ ਤੁਸੀਂ ਮੁਲਜ਼ਮ ਸੁਖਜੀਤ ਸਿੰਘ ਨੂੰ ਦੇਖ ਸਕਦੇ ਹੋ, ਜਿਸ ਨੇ ਕਬੂਲ ਲਿਆ ਹੈ ਕਿ ਉਸਨੇ ਕਤਲ ਐਨਆਰਆਈ ਚਰਨਜੀਤ ਸਿੰਘ ਗਰੇਵਾਲ ਦੇ ਕਹਿਣ ਤੇ ਕੀਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਰੁਪਿੰਦਰ ਦੇ ਕਥਿਤ ਕਤਲ ਦੀ ਘਟਨਾ ਜੁਲਾਈ ਮਹੀਨੇ ਦੇ ਅਖੀਰ ਵਿੱਚ ਵਾਪਰੀ ਸੀ, ਪਰ ਇਸ ਦਾ ਖੁਲਾਸਾ ਹਾਲ ਵਿੱਚ ਉਦੋਂ ਹੋਇਆ ਜਦੋਂ ਲੁਧਿਆਣਾ ਪੁਲਿਸ ਨੇ ਮੁਲਜ਼ਮਾਂ ਨੂੰ ਐਫ ਆਈ ਆਰ ਵਿੱਚ ਨਾਮਜ਼ਦ ਕੀਤਾ। ਇਸ ਕੇਸ ਬਾਰੇ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਮੁਲਜ਼ਮ ਸੁਖਜੀਤ ਸਿੰਘ ਵੱਲੋਂ ਖੁਦ ਪੁਲਿਸ ਨੂੰ ਰੁਪਿੰਦਰ ਕੌਰ ਦੇ ਲਾਪਤਾ ਹੋਣ ਸੰਬੰਧੀ ਸ਼ਿਕਾਇਤ ਦਰਜ ਕੀਤੀ ਗਈ ਸੀ। ਰੁਪਿੰਦਰ ਸੁਖਜੀਤ ਦੇ ਘਰ ਹੀ ਰਹਿ ਰਹੀ ਸੀ। ਰੁਪਿੰਦਰ ਕੌਰ ਨੇ ਕੁਝ ਸਿਵਲ ਕ੍ਰਿਮੀਨਲ ਮਾਮਲਿਆਂ ਦੀ ਪਾਵਰ ਆਫ ਅਟਾਰਨੀ ਸੁਖਜੀਤ ਨੂੰ ਦਿੱਤੀ ਹੋਈ ਸੀ। ਇਸ ਵਾਰਦਾਤ ਦਾ ਭੇਦ ਉਸ ਵੇਲੇ ਖੁੱਲਿਆ ਜਦੋਂ ਮੁਖਬਰ ਵੱਲੋਂ ਜਾਣਕਾਰੀ ਮਿਲੀ ਕਿ ਉਸਨੇ ਮੁਲਜ਼ਮ ਸੁਖਜੀਤ ਸਿੰਘ ਨੂੰ ਫੋਨ ਉੱਤੇ ਕਿਸੇ ਨਾਲ ਵਾਰਦਾਤ ਬਾਰੇ ਗੱਲ ਕਰਦੇ ਸੁਣਿਆ ਸੀ। ਮੁਖਬਰ ਨੇ ਪੁਲਿਸ ਨੂੰ ਦੱਸਿਆ ਕਿ ਸੁਖਜੀਤ ਫੋਨ ਉੱਤੇ ਕਹਿ ਰਿਹਾ ਸੀ ਕਿ ਉਸਨੇ ਕਥਿਤ ਤੌਰ ਤੇ ਰੁਪਿੰਦਰ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸਾੜ ਕੇ ਉਸ ਦਾ ਸਮਾਨ ਵੀ ਸਾੜ ਦਿੱਤਾ ਹੈ। ਫਿਲਹਾਲ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਅੱਗੇ ਦੀ ਕਾਰਵਾਈ ਜਾਰੀ ਹੈ।
ਜੁਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ ਆਈ ਲੇਡੀ ਸੀਗੀ ਅ, ਰੁਪਿੰਦਰ ਕੌਰ, ਕਿਲ੍ਹਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾਹ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ, ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ। ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ, ਭਾਲ ਕੀਤੀ ਜਾਵੇ। ਸੋ ਸਾਡੀ ਪੁਲਿਸ ਉਦੋਂ ਤੋਂ ਕਾਫੀ ਡੇਹਲੋਂ ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੁਝ ਸੀਕ੍ਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ, ਇਹ ਘਰ 'ਚ ਹੀ ਸੀ ਜਦੋਂ ਮਾਰੀ ਗਈ। ਫਿਰ ਉਹ ਚਲੋ ਇਸ ਤੇ ਵੀ ਚੱਲਦੇ ਚੱਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ, ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ, ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਹੈ ਇਹਦੇ ਨਾਲ, ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ।
ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਚਰਨਜੀਤ। ਚਰਨਜੀਤ ਰਹਿੰਦਾ ਉੱਥੇ ਯੂਕੇ ਸੀ, ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਵੀ ਕੁਛ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ, ਜਿਹਦੇ 'ਚ ਇਹ ਪੀ ਓ ਵੀ ਸੀ ਅਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਉਣਾ ਜਾਣਾ ਸੀ। ਸੋ ਕੋਰਟ ਦੇ ਵਿੱਚ ਹੀ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਹੀ ਮਿਲਾਇਆ ਸੀ। ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ, ਅਤੇ ਉਹਦੇ ਘਰੇ ਹੀ ਇਹ ਰਹਿੰਦੀ ਸੀ। ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ, ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਹਿਸਾਬ ਨਾਲ ਚੱਲਦੇ ਰਹੇ, ਚੱਲਦੀ ਰਹੀ, ਉਨੀ ਦੇਰ ਇਹ ਠੀਕ ਚੱਲਦੇ ਰਹੇ। ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ। ਉਸ ਦੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ, ਮੈਨੂੰ ਵਰਤਿਆ ਹੈ, ਅਤੇ ਉਹ ਉਹਨਾਂ ਦਾ ਆਪਸ 'ਚ ਝਗੜਾ ਹੋਇਆ ਅਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ, ਨਹੀਂ ਤਾਂ ਸਾਨੂੰ ਖਰਾਬ ਕਰੂਗੀ ਆਪਾਂ ਨੂੰ, ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ। ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਅਤੇ ਉਹਦੀ ਫਿਰ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ ਬਾਰਾਂ ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ, ਅਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ। ਸਾੜ ਕੇ ਜਿੰਨਾ ਕੁ ਤੁਹਾਨੂੰ ਪਤਾ ਪੋਸੀਬਲ ਸੀਗਾ ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਅਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ। ਉਹ ਹੁਣ ਸਾਰਾ ਕੁਛ ਤੱਕ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਉਹ ਸਿੱਟੇ ਸੀਗੇ ਉਹ ਵੀ ਰਿਕਵਰ ਕਰ ਲਏ ਆ, ਅਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਰਿਕਵਰ ਕਰ ਲਿਆ ਹੈ, ਹਥੌੜੀ ਵੀ ਕਵਰ ਰਿਕਵਰ ਕਰ ਲਈ ਹੈ ਜਿਹਦੇ ਨਾਲ ਉਹ ਉਹਨੂੰ ਫਰਸ਼ ਵਗੈਰਾ ਭੰਨਿਆ ਸੀ ਅਤੇ ਕਰਕੇ ਉਹਨੂੰ ਫਿਰ, ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੂਲਿਆਂ ਨਾਲ, ਅਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੂਫ ਕਰਾਇਆ, ਕਿਉਂਕਿ ਉਹਦੇ ਪਰਿਵਾਰ ਵਾਲੇ ਅਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਉਣਾ ਸੀਗਾ, ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਛ ਕੀਤੀ, ਅਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ। ਅਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਰਜੀਤ ਦਾ ਫੜ ਲਿਆ, ਚਰਨਜੀਤ ਆਫ ਕੋਰਸ ਬਾਹਰ ਹੈਗਾ ਜੀ, ਅਤੇ ਉਹ ਦੋਨੋਂ ਨਾਮਜ਼ਦ ਹੋ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥੀ ਵੀ ਇਹ ਚਰਨਜੀਤ ਤੋਂ ਇਲਾਵਾ?
ਨਹੀਂ, ਇੱਥੇ ਇਕੱਲਾ ਸੀ ਚਰਨਜੀਤ, ਇਹਦਾ ਉੱਥੇ ਸਾਥੀ ਬਾਹਰ ਸੀ, ਇੱਥੇ ਇਹਨੇ ਇਕੱਲੇ ਨੇ ਕੀਤਾ ਜਿਹੜਾ।
ਜਾਂ ਸਰ, ਇਹਨੇ ਕੰਪਲੇਂਟ ਵੀ ਲਿਖਾਈ ਸੀਗੀ ਵੀ ਸੁਖਜੀਤ ਨੇ ਜਦੋਂ ਇਹ ਗੁੰਮ ਹੋਈ ਸੀ ਵੀ ਇਹਨੇ ਏਅਰਪੋਰਟ ਤੋਂ ਇਹਨੇ ਲਿਖਾਈ ਸੀ ਕੰਪਲੇਂਟ?
ਹਾਂ ਹਾਂ, ਇਹਨੇ ਆਪ ਹੀ ਆ ਕੇ ਇਤਲਾਹ ਦਿੱਤੀ ਸੀ ਕਿ ਇਹ ਗਾਇਬ ਹੋ ਗਈ ਹੈ।
ਇਹ ਡਿਵੋਰਸ ਸੀਗਾ ਲੇਡੀਜ਼ ਨੇ?
ਹਾਂਜੀ, ਇਹਦਾ ਦੋ ਵਾਰੀ ਪਹਿਲਾਂ ਵਿਆਹ ਹੋਇਆ ਲੇਡੀ ਦਾ, ਹੁਣ ਇਹ ਤੀਜਾ ਵਿਆਹ ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋ ਰਹੀ ਸੀਗੀ, ਚਰਨਜੀਤ ਫਿਰ ਮੁੱਕਰ ਗਿਆ ਸੀ।
ਡਿਵੋਰਸ ਹੋਇਆ?
ਸਰ, ਕਿੰਨਾ ਕੁ ਪੁਰਾਣਾ ਰਿਲੇਸ਼ਨ ਸੀਗਾ ਇਹਨਾਂ ਦਾ? ਕਿਸ ਟਾਈਮ ਆ ਕੇ ਫਿਰ ਉਹਨੇ ਰਿਫਿਊਜ਼ ਕਰਤਾ? ਕੁਝ ਆਈਡੀਆ ਬਿਟਰੇਲ ਵਾਲਾ?
ਉਹ ਅਸੀਂ ਹੁਣ ਦੇਖਦੇ ਹਾਂ ਇਹਦੇ ਤਫਤੀਸ਼ ਦੇ ਵਿੱਚ ਤੁਹਾਨੂੰ।
And and since how long she was a P O?
ਪੀਓ ਵੀ ਉਹ ਐਨ ਆਰ I the case ਹੈਗਾ, ਐਨ ਆਰ I ਥਾਣੇ ਦਾ, ਉਹ ਅਸੀਂ ਚੈੱਕ ਕਰ ਲਾਂਗੇ। ਉਸੇ ਦੇ ਸੰਬੰਧ ਦੇ ਵਿੱਚ ਹੀ ਇਹ ਇਹਦਾ ਸੁਰਜੀਤ ਨਾਲ ਸੰਬੰਧ ਹੈ।
ਡਿਊਰਿੰਗ ਪੀਓ ਹੋਣ ਦੇ ਆਸ ਪਾਸ ਕੋਈ ਟਰੈਵਲਿੰਗ ਇਹਨਾਂ ਦੀ ਆਊਟਸਾਈਡ ਕੰਟਰੀ, ਇਨਸਾਈਡ?
ਉਹ ਸਾਰਾ ਅਸੀਂ ਹੁਣ ਦੇਖਾਂਗੇ, ਇਹਦੇ ਵਿੱਚ ਤੁਹਾਨੂੰ ਫਿਰ ਬਰੀਫ ਕਰ ਲਾਂਗੇ। ਚਲੋ।
ਅਮਰੀਕਨ ਬੈਕਗ੍ਰਾਉਂਡ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਕਿਹੜਾ?
ਅਮਰੀਕਾ ਦੇ ਵਿੱਚ ਕਿੰਨੇ ਟਾਈਮ ਵਾਸਤੇ ਗਈ ਸੀ?
ਨਹੀਂ, ਯੂਕੇ ਦੀ ਪੀ- ਅਹ ਹੈਗੀ ਸੀ ਸਿਟੀਜ਼ਨ, ਯੂਕੇ ਯੂਕੇ ਅਮਰੀਕਨ ਹੈ ਸਰ, ਉਹ ਯੂਕੇ ਦਾ ਉਹ ਹੈਗਾ।
ਸਰ, ਜਿਹੜੀ ਹੱਡੀਆਂ ਵਗੈਰਾ ਕਿੱਥੋਂ ਰਿਕਵਰ ਹੋਈਆਂ, ਸਾਰਾ ਕੁਝ ਇਹਨਾਂ ਸਮਾਨ ਇਹ?
ਇਹ ਇਹਦੀ ਆਪਦੀ ਸ਼ਨਾਖਤ ਨਾਲ ਹੀ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈਆਂ। ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਤਹਿਸੀਲਦਾਰ, ਡਿਊਟੀ ਮੈਜਿਸਟ੍ਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈਆਂ ਉੱਥੇ ਸੂਏ ਦੇ ਵਿੱਚ।
ਸੇਫ ਜਗ੍ਹਾ ਤੇ ਕਿਤੇ ਡੰਪ ਕਰਦੀ ਆ, ਮੈਂ ਉਹ ਪੁੱਛਣਾ ਚਾਹ ਰਹੀ ਸੀ।
ਸੂਆ
ਸੂਏ ਦੇ ਵਿੱਚ, ਸੂਏ ਦੇ ਵਿੱਚ।